ਮੁਰਦਾਬਾਦ ਮੁਰਦਾਬਾਦ ਜੁੰਡਲੀ ਗੰਜਾ ਜਹਦਾ ਮੁਰਦਾਬਾਦ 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 ਜੁੰਡਲੀ ਗੰਜਾ ਜਹਦਾ ਮੁਰਦਾਬਾਦ ਮੁਰਦਾਬਾਦ ਸ਼੍ਰੋਮਣੀ ਕਮੇਟੀ ਵੱਲੋਂ ਬਣਾਏ ਗਏ ਪੰਥ ਦੇ ਗਦਾਰ ਜਥੇਬਾਰਾਂ ਵੱਲੋਂ ਸਖਬੀਰ ਬਾਦਲ ਸਾਡੇ ਉਹਨਾਂ ਦੇ ਜੁੰਡਲੀ ਨੂੰ ਮਾਫੀ ਦੇਣ ਦਾ ਬਹੁਤ ਵੱਡਾ ਅਪਰਾਧ ਅਪਰਾਧ ਕੀਤਾ ਹੈ ਪਰ ਜਦੋਂ ਕੋਈ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਦਾ ਜਾਂ ਕਰਵਾਉਂਦਾ ਜਾਂ ਉਹਨਾਂ ਨੂੰ ਸ਼ਹਿ ਦਿੰਦਾ ਪਰ ਮਕੋ ਉਸ ਬੰਦੇ ਨੂੰ ਕਦੇ ਵਾਸਤੇ ਮਾਫੀ ਨਹੀਂ ਦਿੱਤੀ ਜਾਂਦੀ ਸਾਡੇ ਦਿਲਾਂ ਦੇ ਅੰਦਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਕੀਤੀ ਬੇਅਦਬੀ ਦਾ ਦੋਸ਼ ਆ ਇਹਨਾਂ ਨੇ ਦੋਸ਼ੀਆਂ ਨੂੰ ਮੁਕਤ ਕੀਤਾ ਦੋਸ਼ੀਆਂ ਨੂੰ ਬਰੀ ਕੀਤਾ ਬਹੁਤ ਵੱਡਾ ਅਪਰਾਧ ਕੀਤਾ ਸਿੱਖ ਪੰਥ ਦੇ ਹਿਰਦੇ ਬਲੁੰਦਰੇ ਆ ਇਸ ਦੁੱਖ ਨੂੰ ਯਾਰ ਕਰਦਿਆਂ ਹੋਇਆਂ ਹਰਪ੍ਰੀਤ ਸਿੰਘ ਰਗਵੀਰ ਸਿੰਘ ਤੇ ਸੁਲਤਾਨ ਸਿੰਘ ਅਸੀਂ ਉਹਨਾਂ ਦੇ ਪੁੱਤ ਨੇ ਸਾੜੇ ਆ ਜਾਗਦੀ ਜ਼ਮੀਰ ਵਾਲੇ ਸਿੱਖਾਂ ਨੂੰ ਮੈਂ ਆਪਣੇ ਵੱਲੋਂ ਬੇਨਤੀ ਕਰਦਾ ਕਿ ਇਸ ਫੈਸਲੇ ਦਾ ਹਰ ਸ਼ਹਿਰ ਵਿੱਚ ਹਰ ਕਸਬੇ ਵਿੱਚ ਹਰ ਨਗਰ ਵਿੱਚ ਵਿਰੋਧ ਕਰਨਾ ਚਾਹੀਦਾ ਬਾਦਰ ਬਾਦਰ ਸੁਣੀ ਕਹ ਜਹਦਾ ਬਰਦਾ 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 ਦਮਦਮੀ ਟਕਸਾਲ ਅਜਨਾਲਾ ਦੇ ਮੁਖੀ ਅਮਰੀਕ ਸਿੰਘ ਅਜਨਾਲਾ ਨੇ ਅੱਜ ਜਥੇਦਾਰ ਗੈਨੀ ਰਗੂਵੀਰ ਸਿੰਘ ਗੈਨੀ ਹਰਪ੍ਰੀਤ ਸਿੰਘ ਅਤੇ ਗੈਨੀ ਸੁਲਤਾਨ ਸਿੰਘ ਦੇ ਪੁਤਲੇ ਫੂਕੇ ਪ੍ਰਦਰਸ਼ਨ ਕੀਤਾ ਹੈ ਉਹਨੇ ਕਿਹਾ ਕਿ ਸੁਖਵੀਰ ਸਿੰਘ ਬਾਦਲ ਅਤੇ ਸਾਥੀਆਂ ਨੂੰ ਦਿੱਤੀ ਗਈ ਮਾਫੀ ਸਰ ਸਰਕਾਰ ਤੇ ਉਹਨੇ ਕਿਹਾ ਕਿ ਇਹ ਗੁਨਾਹ ਜਥੇਦਾਰਾਂ ਵੱਲੋਂ ਕੀਤਾ ਗਿਆ ਹੈ ਜਿਸ ਨਾਲ ਸਿੱਖ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ ਇਸ ਦੇ ਨਾਲ ਹੀ ਸੰਗਤ ਨੂੰ ਵੀ ਪਿੰਡਾਂ ਸ਼ਹਿਰਾਂ ਦੇ ਵਿੱਚ ਇਸ ਫੈਸਲੇ ਦਾ ਵਿਰੋਧ ਕਰਨ ਦੀ ਅਪੀਲ ਵੀ ਕੀਤੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੀਤੇ ਦਿਨੇ ਸ਼ਰੋਮਣੀ ਕਮੇਟੀ ਵੱਲੋਂ ਬਣਾਏ ਗਏ ਪੰਥ ਦੇ ਗਦਾਰ ਜਥੇਵਾਰਾਂ ਵੱਲੋਂ ਸਖਬੀਰ ਬਾਦਲ ਅਤੇ ਉਹਨਾਂ ਦੇ ਜੁੰਡਲੀ ਨੂੰ ਮਾਫੀ ਦੇਣ ਦਾ ਬਹੁਤ ਵੱਡਾ ਅਪਰਾਧ ਅਪਰਾਧ ਕੀਤਾ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਇਹਨਾਂ ਦੀ ਸਰਕਾਰ ਦੌਰਾਨ ਬੇਅਦਬੀ ਹੋਏ ਗੁਰੂ ਗ੍ਰੰਥ ਸਾਹਿਬ ਚੋਰੀ ਹੋਏ ਆਪਣੇ ਆਪ ਨੂੰ ਇਹ ਪੰਥਕ ਦਾਵਾ ਕਰਦੇ ਆ 260 ਦਾ ਸਮਾਂ ਬੇਅਦਬੀ ਹੋਣ ਤੋਂ ਬਾਅਦ ਇਹਨਾਂ ਨੇ ਸਤਾ ਦਾ ਅਨੰਦ ਮਾਣਿਆ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜਿਹੜੀ ਚੋਰੀ ਹੋਈ ਆ ਉਹਨਾਂ ਨੂੰ ਖੁਰਦ-ਬੁਰਦ ਕੀਤਾ ਹੈ ਦੋਸ਼ੀਆਂ ਨੂੰ ਆਪਣੇ ਖੰਭਾਂ ਥੱਲੇ ਲੁਕਾ ਕਰਕੇ ਰੱਖਿਆ ਨੋ 60 ਦਾ ਸਮਾ ਸੁਖਬੀਰ ਬਾਦਲ ਦੇ ਸਮੇਤ ਉਹਦੀ ਜੁੰਡਨੀ ਨੇ ਆਪਣਾ ਅਪਰਾਧ ਕਬੂਲਿਆ ਹੀ ਨਹੀਂ ਮੰਨਿਆ ਹੀ ਨਹੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਬੇਸ਼ੋਅ ਕਰਕੇ ਇੱਕ ਇੱਕ ਅਪਰਾਧ ਉਹਨਾਂ ਨੇ ਮੰਨਿਆ ਹੈ ਪਰ ਜਦੋਂ ਕੋਈ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਦਾ ਜਾਂ ਕਰਵਾਉਂਦਾ ਜਾਂ ਉਹਨਾਂ ਨੂੰ ਸ਼ਹਿ ਦਿੰਦਾ ਵਰਮਖ ਉਹਸ ਬੰਦੇ ਨੂੰ ਕਦੇ ਵਾਸਤੇ ਮਾਫੀ ਨਹੀਂ ਦਿੱਤੀ ਜਾਂਦੀ ਅਸੀਂ ਸਾਡੇ ਦਿਲਾਂ ਦੇ ਅੰਦਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਕੀਤੀ ਬੇਅਦਬੀ ਦਾ ਦੋਸ਼ ਆ ਇਹਨਾਂ ਨੇ ਦੋਸ਼ੀਆਂ ਨੂੰ ਮੁਕਤ ਕੀਤਾ ਦੋਸ਼ੀਆਂ ਨੂੰ ਬਰੀ ਕੀਤਾ ਬਹੁਤ ਵੱਡਾ ਅਪਰਾਧ ਕੀਤਾ ਸਿੱਖ ਪੰਥ ਦੇ ਹਿਰਦੇ ਬਲੁੰਦਰੇ ਆ ਇਸ ਦੁੱਖ ਨੂੰ ਯਾਦ ਕਰਦਿਆਂ ਹੋਇਆਂ ਹਰਪ੍ਰੀਤ ਸਿੰਘ ਰਗਵੀਰ ਸਿੰਘ ਤੇ ਸੁਲਤਾਨ ਸਿੰਘ ਅਸੀਂ ਉਹਨਾਂ ਦੇ ਪੁੱਤਲੇ ਸਾੜੇ ਆ ਜਾਗਦੀ ਜ਼ਮੀਰ ਵਾਲੇ ਸੇਖਾਂ ਨੂੰ ਮੈਂ ਆਪਣੇ ਵੱਲੋਂ ਬੇਨਤੀ ਕਰਦਾ ਕਿ ਇਸ ਫੈਸਲੇ ਦਾ ਹਰ ਸ਼ਹਿਰ ਵਿੱਚ ਹਰ ਕਸਬੇ ਵਿੱਚ ਹਰ ਨਗਰ ਵਿੱਚ ਵਿਰੋਧ ਕਰਨਾ ਚਾਹੀਦਾ ਤਾਂ ਕਿ ਜਿਵੇਂ ਪਹਿਲਾਂ ਇਹਨਾਂ ਸਰਸੇ ਵਾਲੇ ਨੂੰ ਮਾਫੀ ਦਿੱਤੀ ਸੀ ਪਰ ਸੰਗਤਾਂ ਦੇ ਰੋਸ ਨੂੰ ਨਾ ਸਹਾਰਦਿਆਂ ਆਂ ਅਗੇ ਨਾਂ ਟਿਕਦਿਆਂ ਹੋਇਆਂ ਉਸ ਫੈਸਲੇ ਨੂੰ ਵਾਪਸ ਲੈਣਾ ਪਿਆ ਮੈਂ ਦੇਸ਼ਾਂ ਅਤੇ ਵਿਦੇਸ਼ਾਂ ਦੀਆਂ ਸੰਗਠਨਾਂ ਨੂੰ ਬੇਨਤੀ ਕਰਦਾ ਕਿ ਇਹ ਇਹ ਜਿਹੜਾ ਇਹਨਾਂ ਨੇ ਫੈਸਲਾ ਕੀਤਾ ਆਪਾਂ ਪੂਰ ਜ਼ੋਰ ਇਸੇ ਤਰ੍ਹਾਂ ਇਹਨਾਂ ਦਾ ਵਿਰੋਧ ਕਰਕੇ ਵਿਰੋਧ ਨਹੀਂ ਅਸਲੀਅਤ ਆ ਸਤ ਨੂੰ ਲੋਕਾਂ ਦੇ ਸਾਹਮਣੇ ਲਿਆ ਕਰਕੇ ਆਪਾਂ ਇਸ ਫੈਸਲੇ ਦਾ ਵਿਰੋਧ ਕਰੀਏ ਤਾਂ ਕਿ ਇਹਨਾਂ ਨੂੰ ਇਹ ਫੈਸਲਾ ਕੀੜਾ ਕੀਤਾ ਗਲਤ ਫੈਸਲਾ ਇਹਨੂੰ ਵਾਪਸ ਲੈਣਾ ਪਵੇ ਅੱਜ ਦਾ ਸਾਡਾ ਇਹ ਰੋਸ਼ ਮਾਰਚ ਹੈ